ਸਤਿ ਸ਼੍ਰੀ ਅਕਾਲ, ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਧਰਮਿੰਦਰ ਸੰਧੂ ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਦੇਸ਼ ਭਰ 'ਚ ਆਜ਼ਾਦੀ ਦਿਹਾੜੇ ਦੀਆਂ ਰੌਣਕਾਂ, ਚੰਡੀਗੜ੍ਹ 'ਚ ਖਾਸ ਸਮਾਗਮ, ਰਾਜਪਾਲ ਵੱਲੋਂ ਪੰਜਾਬ ਵਾਸੀਆਂ ਨੂੰ ਸ਼ੁਭ ਕਾਮਨਾਵਾਂ। ਰਾਸ਼ਟਰਪਤੀ ਡੋਨਾਲਡ ਟਰੰਪ ਦੀ ਰੂਸ ਦੇ ਰਾਸ਼ਟਰਪਤੀ ਪੁਤਿਨ ਨਾਲ ਹੋਵੇਗੀ ਮੁਲਾਕਾਤ, ਰੂਸ ਯੂਕਰੇਨ ਜੰਗ ਨੂੰ ਰੋਕਣਾ ਮੁਲਾਕਾਤ ਦਾ ਮੁੱਖ ਏਜੰਡਾ। GianiHarpreetSingh ਦੇ ਪ੍ਰਧਾਨ ਬਣਨ ਤੇ ਬੋਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਕਿਹਾ ਸਾਰੇ ਅਕਾਲੀ ਧੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਰਹਿਣ ਸਮਰਪਿਤ। ਫਿਰ ਬਦਲਿਆ ਮੌਸਮ ਦਾ ਮਿਜਾਜ਼, ਹਿਮਾਚਲ ਪ੍ਰਦੇਸ਼ 'ਚ ਫਟੇ ਬੱਦਲ, ਦੇਸ਼ ਦੇ ਵੱਖ-ਵੱਖ ਸੂਬਿਆਂ ਲਈ ਅਲਰਟ ਜਾਰੀ। ਤੇ ਹੁਣ ਖਬਰਾਂ ਵਿਸਥਾਰ ਨਾਲ। ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਆਜ਼ਾਦੀ ਦਿਹਾੜੇ ਮੌਕੇ ਹਰ ਘਰ ਤਿਰੰਗਾ ਮੁਹਿੰਮ ਨੂੰ ਦੇਸ਼ ਭਰ ਦੇ ਵਿੱਚ ਇੱਕ ਤਿਉਹਾਰ ਵਾਂਗ ਮਨਾਉਣ ਦਾ ਹੋਕਾ ਦਿੱਤਾ ਹੈ। ਦਰਅਸਲ ਹਰ ਘਰ ਤਿਰੰਗਾ ਅਭਿਆਨ ਦੇ ਤਹਿਤ ਚੰਡੀਗੜ੍ਹ ਸਿੱਖਿਆ ਵਿਭਾਗ ਵੱਲੋਂ ਇੱਕ ਦੇਸ਼ ਭਗਤੀ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪੰਜਾਬ ਦੇ ਰਾਜਪਾਲ ਅਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਨੇ ਹਿੱਸਾ ਲਿਆ। ਉਹਨਾਂ ਨੇ ਚੰਡੀਗੜ੍ਹ, ਪੰਜਾਬ ਅਤੇ ਦੇਸ਼ ਦੇ ਲੋਕਾਂ ਨੂੰ ਆਜ਼ਾਦੀ ਦਿਵਸ ਦੀਆਂ ਸ਼ੁਭ ਕਾਮਨਾਵਾਂ ਦਿੱਤੀਆਂ ਨੇ।
इस अभियान का शिक्षा विभाग के द्वारा विभिन्न स्कूलों के बच्चों के द्वारा इस कार्यक्रम का आयोजन किया और मैं सोचता हूं कि दो तारीख से लेकर के प्रधानमंत्री जी का आग्रह था कि पंद्रह तारीख विभिन्न प्रकार के कार्यक्रमों आयोजन केवल विद्यालय नहीं, जितने भी संगठन है वो करें, व्यापार संगठन करें, हर व्यक्ति किसी न किसी रूप से हर घर तिरंगा के अभियान से जुड़े और इसलिए संपूर्ण देश में ये हर घर तिरंगा एक उत्सव की तरह से बन गया। और आज वास्तव में यहाँ बच्चों ने स्तुति दी, देशभक्ति का जो परिचय दिया अपने कार्यक्रमों के माध्यम से, वो भी एक अनोखा था। लगता है कि बच्चे भी इतनी तैयारी कर सकते हैं तो वास्तव में। और मैंने भी सबसे निवेदन किया कि सीमा पर देश के जो सुरक्षा प्रहरी है वो अपना सब कुछ लगा करके देश के तिरंगे के मान और सम्मान के लिए अपना सारा जीवन दाव पे लगा के, तो हम भी कम से कम अपने देश में यहाँ जो भी काम हमारे पास है उसको उतनी ईमानदारी से पूरी ताकत के साथ करें ताकि भारत अमृतकाल से निकलकर दो हज़ार सैंतालीस तक प्रधानमंत्री जी का जो आग्रह है कि भारत दुनिया का नंबर एक देश बने, केवल एक क्षेत्र में नहीं, सभी क्षेत्र में। हम ताकत के आधार पर किसी को झुकाना नहीं चाहते हैं, पर कोई हमें छेड़ेगा तो हम उसे छोड़ेंगे भी नहीं। इस बात को अब की बार हमारी सेना ने ऑपरेशन सिंदूर में दुनिया को ये दिखा दिया कि भारत अब वो भारत नहीं है जो उन्नीस सौ बासठ का भारत था, आज भारत दो हज़ार पच्चीस का भारत है। और भारत अपनी ताकत के आधार पर अपने देश की सुरक्षा और अपने सम्मान की रक्षा कर सकता है।
मेरी ओर से भी चंडीगढ़ वासियों को, पंजाब वासियों को, देशवासियों को गणतंत्र दिवस के पूर्व सॉरी स्वतंत्रता दिवस के पूर्व संध्या पर मैं आप सबको भी शुभकामनाएं देता हूं और हम सब इस शुभकामना के साथ अपने जीवन को भी उस बहादुर सैनिक के समर्पण के साथ देश निर्माण में लगाएं।
ਪੂਰਾ ਦੇਸ਼ ਆਪਣਾ ਆਜ਼ਾਦੀ ਦਿਹਾੜਾ ਮਨਾ ਰਿਹਾ ਹੈ। ਚੰਡੀਗੜ੍ਹ ਦੀ ਸੁਖਨਾ ਝੀਲ ਤੇ ਆਜ਼ਾਦੀ ਦਿਵਸ ਮੌਕੇ ਦੇਸ਼ ਭਗਤੀ ਦਾ ਇੱਕ ਅਨੋਖਾ ਨਜ਼ਾਰਾ ਦੇਖਣ ਨੂੰ ਮਿਲਿਆ। ਚੰਡੀਗੜ੍ਹ ਸਿਟਕੋ ਦੀ ਪਹਿਲ ਕਦਮੀ ਤੇ ਪੂਰੇ ਝੀਲ ਖੇਤਰ ਨੂੰ ਤਿਰੰਗੇ ਦੇ ਥੀਮ ਤੇ ਸਜਾਇਆ ਗਿਆ।
ਚੰਡੀਗੜ੍ਹ ਦੀ ਸੁਖਨਾ ਝੀਲ ਤੇ ਆਜ਼ਾਦੀ ਦਿਵਸ ਮੌਕੇ ਦੇਸ਼ ਭਗਤੀ ਦਾ ਇੱਕ ਅਨੋਖਾ ਨਜ਼ਾਰਾ ਵੇਖਣ ਨੂੰ ਮਿਲਿਆ। ਚੰਡੀਗੜ੍ਹ ਸਿਟਕੋ ਦੀ ਪਹਿਲਕਦਮੀ ਤੇ ਪੂਰੇ ਝੀਲ ਖੇਤਰ ਨੂੰ ਤਿਰੰਗੇ ਦੀ ਥੀਮ ਤੇ ਸਜਾਇਆ ਗਿਆ ਸੀ। ਇਸ ਦੇ ਵਿੱਚ ਰੰਗ ਬਿਰੰਗੇ ਗੁਬਾਰਿਆਂ ਦੀ ਵਰਤੋਂ ਕੀਤੀ ਗਈ ਸੀ। ਗੁਬਾਰਿਆਂ ਨੂੰ ਨਾ ਸਿਰਫ ਝੰਡਿਆਂ ਦੇ ਨਾਲ ਸਜਾਇਆ ਗਿਆ ਸੀ, ਸਗੋਂ ਉਹਨਾਂ ਨੂੰ ਕਿਸ਼ਤੀਆਂ ਤੇ ਰੱਖ ਕੇ ਅਸਮਾਨ ਦੇ ਵਿੱਚ ਉਡਾਇਆ ਗਿਆ ਸੀ। ਜਿਵੇਂ ਹੀ ਸੁਖਨਾ ਝੀਲ ਤੇ ਗੁਬਾਰੇ ਅਸਮਾਨ ਦੀਆਂ ਉਚਾਈਆਂ ਤੇ ਪਹੁੰਚੇ, ਉੱਥੇ ਮੌਜੂਦ ਸੈਂਕੜੇ ਲੋਕਾਂ ਨੇ ਇਕੱਠੇ ਭਾਰਤ ਮਾਤਾ ਕੀ ਜੈ ਅਤੇ ਵੰਦੇ ਮਾਤਰਮ ਦੇ ਨਾਰੇ ਲਗਾ ਕੇ ਮਾਹੌਲ ਨੂੰ ਦੇਸ਼ ਭਗਤੀ ਨਾਲ ਭਰ ਦਿੱਤਾ। ਚੰਡੀਗੜ੍ਹ ਸਿਟਕੋ ਵੱਲੋਂ ਸੁਖਨਾ ਝੀਲ ਨੂੰ ਤਿਰੰਗੇ ਥੀਮ ਨਾਲ ਸਜਾਉਣ ਦੇ ਲਈ ਇੱਕ ਵਿਸ਼ੇਸ਼ ਪਹਿਲ ਕੀਤੀ ਗਈ। ਇਸ ਦੌਰਾਨ ਛੋਟੇ ਬੱਚੇ ਵੀ ਆਪਣੇ ਹੱਥਾਂ ਦੇ ਵਿੱਚ ਤਿਰੰਗਾ ਲਹਿਰਾ ਰਹੇ ਸਨ। ਅਪਾਹਜ ਬੱਚੇ ਵੀ ਤਿਰੰਗਾ ਫੜ ਕੇ ਮਾਣ ਨਾਲ ਮੁਸਕਰਾ ਰਹੇ ਸਨ। ਸਾਰਿਆਂ ਨੇ ਮਿਲ ਕੇ ਰਾਸ਼ਟਰੀ ਗੀਤ ਗਾਇਆ, ਜਿਸ ਨਾਲ ਮਾਹੌਲ ਹੋਰ ਵੀ ਭਾਵੁਕ ਅਤੇ ਦੇਸ਼ ਭਗਤ ਬਣ ਗਿਆ। ਇਸ ਦੇ ਨਾਲ ਹੀ ਚੰਡੀਗੜ੍ਹ ਪ੍ਰਸ਼ਾਸਨ ਦੇ ਮੁੱਖ ਸਕੱਤਰ ਰਾਜੀਵ ਵਰਮਾ ਨੇ ਇਸ ਮੌਕੇ ਕਿਹਾ ਕਿ ਘਰ ਘਰ ਤਿਰੰਗਾ ਮੁਹਿੰਮ ਚੌਥੀ ਵਾਰ ਚਲਾਈ ਜਾ ਰਹੀ ਹੈ ਅਤੇ ਦੇਸ਼ ਵਾਸੀ ਨੂੰ ਇਸ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਇਹ ਸਿਰਫ ਇੱਕ ਪ੍ਰੋਗਰਾਮ ਨਹੀਂ ਹੈ, ਸਗੋਂ ਸਾਡੇ ਦੇਸ਼ ਦੇ ਲਈ ਮਾਣ ਅਤੇ ਏਕਤਾ ਦਾ ਪ੍ਰਤੀਕ ਹੈ। ਉਹਨਾਂ ਨੇ ਸਾਰੇ ਹੀ ਨਾਗਰਿਕਾਂ ਨੂੰ ਇਸ ਮੁਹਿੰਮ ਨੂੰ ਹੋਰ ਸਫਲ ਬਣਾਉਣ ਦੇ ਲਈ ਯੋਗਦਾਨ ਪਾਉਣ ਦੀ ਅਪੀਲ ਕੀਤੀ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਵਿੱਚ ਵੀ ਦੇਸ਼ ਭਗਤੀ ਦੀ ਭਾਵਨਾ ਮਜ਼ਬੂਤ ਰਹੇ। ਸੋ ਸੁਖਨਾ ਝੀਲ ਦੇ ਨਜ਼ਾਰਾ ਵੇਖਣ ਦੇ ਲਈ ਵੱਡੀ ਗਿਣਤੀ ਵਿੱਚ ਲੋਕ ਸੁਖਨਾ ਝੀਲ ਪਹੁੰਚੇ ਅਤੇ ਦੇਸ਼ ਭਗਤੀ ਦੇ ਇਨ੍ਹਾਂ ਖੂਬਸੂਰਤ ਪਲਾਂ ਨੂੰ ਆਪਣੇ ਮੋਬਾਈਲ ਕੈਮਰਿਆਂ ਵਿੱਚ ਕੈਦ ਕਰਦੇ ਰਹੇ। ਝੀਲ ਦੇ ਕੰਢੇ ਤਿਰੰਗੇ ਦਾ ਇਹ ਰੰਗੀਨ ਰੰਗ ਲੋਕਾਂ ਦੇ ਦਿਲਾਂ ਦੇ ਵਿੱਚ ਲੰਮੇ ਸਮੇਂ ਤੱਕ ਰਹੇਗਾ।
ਚੰਡੀਗੜ੍ਹ 'ਚ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਤੇ ਪੰਜਾਬ ਕੈਬਨਿਟ ਦੀ ਅਹਿਮ ਬੈਠਕ ਹੋਈ। ਇਸ ਬੈਠਕ ਦੇ ਵਿੱਚ ਇੱਕ ਮਹੱਤਵਪੂਰਨ ਫੈਸਲਾ ਲਿਆ ਗਿਆ ਹੈ। ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਨੀਤੀ ਨੂੰ ਡੀ ਨੋਟੀਫਾਈ ਕਰ ਦਿੱਤਾ ਹੈ ਤੇ ਨਾਲ ਹੀ ਪੰਜਾਬ ਸਹਿਕਾਰੀ ਸੁਸਾਇਟੀਆਂ ਐਕਟ ਉੱਨੀ ਸੌ ਇਕਾਹਠ ਵਿੱਚ ਸੋਧ ਨੂੰ ਮਨਜ਼ੂਰੀ ਦੇ ਦਿੱਤੀ ਹੈ।
ਮੁੱਖ ਮੰਤਰੀ ਦਫ਼ਤਰ ਦੇ ਬੁਲਾਰੇ ਨੇ ਦੱਸਿਆ ਹੈ ਕਿ ਇਸ ਸੰਬੰਧੀ ਅੱਜ ਫੈਸਲਾ ਇੱਥੇ ਮੁੱਖ ਮੰਤਰੀ ਦੀ ਅਗਵਾਈ ਦੇ ਹੇਠ ਮੰਤਰੀ ਮੰਡਲ ਦੀ ਹੋਈ ਮੀਟਿੰਗ ਵਿੱਚ ਲਿਆ ਗਿਆ। ਕੈਬਨਿਟ ਨੇ ਪੰਜਾਬੀ ਸਹਿਕਾਰੀ ਸੁਸਾਇਟੀ ਐਕਟ ਉੱਨੀ ਸੌ ਇਕਾਹਠ ਵਿੱਚ ਸੋਧ ਅਤੇ ਸਹਿਕਾਰੀ ਸੁਸਾਇਟੀਆਂ ਦੀਆਂ ਕੁਝ ਸ਼੍ਰੇਣੀਆਂ ਲਈ ਅਸਟਾਮ ਡਿਊਟੀ ਅਤੇ ਰਜਿਸਟ੍ਰੇਸ਼ਨ ਫੀਸ ਛੋਟਾਂ ਵਾਪਸ ਲੈਣ ਦੀ ਪ੍ਰਵਾਨਗੀ ਦੇ ਦਿੱਤੀ, ਜਦੋਂ ਕਿ ਪੰਚਾਇਤ ਸਕੱਤਰਾਂ ਅਤੇ ਗ੍ਰਾਮ ਸੇਵਕਾਂ ਯਾਨੀ ਕਿ ਗ੍ਰਾਮ ਵਿਕਾਸ ਅਧਿਕਾਰੀ ਦੇ ਕੇਡਰ ਨੂੰ ਜੋੜ ਕੇ ਪੰਚਾਇਤ ਵਿਕਾਸ ਸਕੱਤਰ ਦੇ ਅਹੁਦੇ ਦੀ ਸਿਰਜਣਾ ਨੂੰ ਵੀ ਪ੍ਰਵਾਨਗੀ ਦਿੱਤੀ ਗਈ। ਹਾਲਾਂਕਿ ਪਹਿਲਾਂ ਵਿੱਤ ਮੰਤਰੀ ਨੇ ਮੀਟਿੰਗ ਕਰਨੀ ਸੀ, ਪਰ ਬਾਅਦ ਦੇ ਵਿੱਚ ਇਸ ਨੂੰ ਮੁਲਤਵੀ ਕਰ ਦਿੱਤਾ ਗਿਆ। ਸੋ ਮੰਤਰੀ ਮੰਡਲ ਨੇ ਪੰਜਾਬ ਸਹਿਕਾਰੀ ਸਭਾਵਾਂ ਐਕਟ ਉੱਨੀ ਸੌ ਇਕਾਹਠ ਦੇ ਵਿੱਚ ਸੋਧਾਂ ਅਤੇ ਸਹਿਕਾਰੀ ਸਭਾਵਾਂ ਦੀਆਂ ਕੁਝ ਸ਼੍ਰੇਣੀਆਂ ਲਈ ਸਟੈਂਪ ਡਿਊਟੀ ਅਤੇ ਰਜਿਸਟ੍ਰੇਸ਼ਨ ਫੀਸ ਵਿੱਚ ਛੋਟ ਨੂੰ ਵਾਪਸ ਲੈਣ ਨੂੰ ਪ੍ਰਵਾਨਗੀ ਦੇ ਦਿੱਤੀ ਹੈ। ਸੋ ਪੰਜਾਬ ਸਹਿਕਾਰੀ ਸਭਾਵਾਂ ਐਕਟ ਉੱਨੀ ਸੌ ਇਕਾਹਠ ਦੇ ਤਹਿਤ ਲਾਜ਼ਮੀ ਰਜਿਸਟ੍ਰੇਸ਼ਨ ਲਈ ਛੋਟ ਦਿੱਤੀ ਗਈ ਸੀ, ਜਿਸ ਦਾ ਮੂਲ ਉਦੇਸ਼ ਸਹਿਕਾਰੀ ਸੰਸਥਾਵਾਂ ਦੇ ਵਿਕਾਸ ਨੂੰ ਸੁਚਾਰੂ ਬਣਾਉਣਾ ਸੀ, ਪਰ ਇਸ ਨੇ ਇੱਕ ਅਜਿਹੀ ਸਥਿਤੀ ਪੈਦਾ ਕਰ ਦਿੱਤੀ ਜਿਸ ਨੇ ਜਾਇਦਾਦ ਦੇ ਲੈਣ ਦੇਣ, ਯਾਨੀ ਕਿ ਖਾਸ ਕਰਕੇ ਸ਼ਹਿਰੀ ਹਾਊਸਿੰਗ ਸੁਸਾਇਟੀਆਂ ਵਿੱਚ ਨੂੰ ਰਸਮੀ ਰਜਿਸਟ੍ਰੇਸ਼ਨ ਜਾਂ ਫਿਰ ਸਟੈਂਪ ਡਿਊਟੀ ਅਤੇ ਰਜਿਸਟ੍ਰੇਸ਼ਨ ਖਰਚਿਆਂ ਦੇ ਭੁਗਤਾਨ ਤੋਂ ਬਿਨਾਂ ਹੋਣ ਦੀ ਆਗਿਆ ਦਿੱਤੀ। ਇਸ ਨਾਲ ਗੈਰ ਰਜਿਸਟਰਡ ਕਬਜ਼ਾ, ਬੇਨਾਮੀ ਲੈਣ ਦੇਣ ਅਤੇ ਹੋਰ ਕਾਨੂੰਨੀ ਤੌਰ ਤੇ ਜੋਖਮ ਭਰੇ ਪ੍ਰਬੰਧਾਂ ਨੂੰ ਜਨਮ ਮਿਲਿਆ। ਇਸ ਲਈ ਇਸ ਐਕਟ ਦੀ ਧਾਰਾ ਸੈਂਤੀ ਵਿੱਚ ਸੋਧ ਕਰਕੇ ਧਾਰਾ ਦੋ ਅਤੇ ਤਿੰਨ ਜੋੜੀ ਗਈਆਂ ਨੇ। ਸੋ ਢੁਕਵੀਂ ਕੁਸ਼ਲਤਾ ਅਤੇ ਨਿਗਰਾਨੀ ਰਾਹੀਂ ਪੇਂਡੂ ਖੇਤਰਾਂ ਦੇ ਵਿਕਾਸ ਨੂੰ ਤੇਜ਼ ਕਰਨ ਦੇ ਲਈ ਮੰਤਰੀ ਮੰਡਲ ਨੇ ਪੰਚਾਇਤ ਸਕੱਤਰਾਂ ਅਤੇ ਗ੍ਰਾਮ ਸੇਵਿਕਾਂ, ਯਾਨੀ ਕਿ ਪਿੰਡ ਵਿਕਾਸ ਅਫਸਰਾਂ ਦੇ ਕਾਡਰ ਨੂੰ ਮਿਲਾ ਕੇ ਪੰਚਾਇਤ ਵਿਕਾਸ ਸਕੱਤਰ ਦਾ ਅਹੁਦਾ ਬਣਾਉਣ ਨੂੰ ਵੀ ਪ੍ਰਵਾਨਗੀ ਦੇ ਦਿੱਤੀ ਹੈ। ਇਸ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਪੇਂਡੂ ਵਿਕਾਸ ਨੂੰ ਤੇਜ਼ ਕਰਨ ਦੇ ਲਈ ਇਹਨਾਂ ਅਹੁਦਿਆਂ ਲਈ ਇੱਕ ਰਾਜ ਪੱਧਰੀ ਕਾਡਰ ਬਣਾਇਆ ਜਾਏਗਾ। ਮੌਜੂਦਾ ਪੰਚਾਇਤ ਸਕੱਤਰਾਂ ਲਈ ਇੱਕ ਮਰਨ ਵਾਲਾ ਕਾਡਰ ਬਣਾਇਆ ਜਾਵੇਗਾ, ਜਿਨ੍ਹਾਂ ਨੂੰ ਸੀਨੀਅਰਤਾ ਸੂਚੀ ਵਿੱਚ ਮੌਜੂਦ ਗ੍ਰਾਮ ਸੇਵਕਾਂ ਤੋਂ ਬਾਅਦ ਉਹਨਾਂ ਦੇ ਸਵੈ ਘੋਸ਼ਣਾ ਫਾਰਮਾਂ ਦੇ ਆਧਾਰ ਤੇ ਅਤੇ ਉਹਨਾਂ ਦੀ ਸੀਨੀਅਰਤਾ ਅਨੁਸਾਰ ਰੱਖਿਆ ਜਾਏਗਾ। ਸੋ ਆਗਾਮੀ ਖਰੀਦ ਸੀਜ਼ਨ ਦੌਰਾਨ ਸਾਉਣੀ ਅਤੇ ਹਾੜੀ ਦੀਆਂ ਫਸਲਾਂ ਦੀ ਸੁਚਾਰੂ ਖਰੀਦ ਲਈ ਮੰਤਰੀਆਂ ਦੇ ਸਮੂਹ ਦੇ ਗਠਨ ਨੂੰ ਕਾਰਜ ਉਪਰੰਤ ਪ੍ਰਵਾਨਗੀ ਦਿੱਤੀ ਗਈ ਹੈ। ਮੰਤਰੀਆਂ ਦੇ ਸਮੂਹ ਦੀ ਅਗਵਾਈ ਖੇਤੀਬਾੜੀ ਮੰਤਰੀ ਕਰਦੇ ਨੇ, ਜਿਸ ਦੇ ਵਿੱਚ ਖੁਰਾਕ ਅਤੇ ਸਪਲਾਈ ਮੰਤਰੀ, ਟਰਾਂਸਪੋਰਟ ਮੰਤਰੀ ਅਤੇ ਜਲ ਸਰੋਤ ਮੰਤਰੀ ਮੈਂਬਰ ਹੁੰਦੇ ਨੇ। ਸੋ ਮੰਤਰੀ ਮੰਡਲ ਨੇ ਛੇਵੀਂ ਪੰਜਾਬ ਤਨਖਾਹ ਕਮਿਸ਼ਨ ਰਿਪੋਰਟ ਦੇ ਭਾਗ ਦੋ ਅਤੇ ਭਾਗ ਤਿੰਨ ਤੇ ਵਿਚਾਰ ਕਰਨ ਲਈ ਅਧਿਕਾਰੀਆਂ ਦੀ ਕਮੇਟੀ ਦੁਆਰਾ ਦਿੱਤੀਆਂ ਜਾਣ ਵਾਲੀਆਂ ਸਿਫਾਰਸ਼ਾਂ ਤੇ ਵਿਚਾਰ ਕਰਨ ਦੇ ਲਈ ਕੈਬਨਿਟ ਸਬ ਕਮੇਟੀ ਦੇ ਗਠਨ ਨੂੰ ਕਾਰਜ ਉਪਰੰਤ ਪ੍ਰਵਾਨਗੀ ਦਿੱਤੀ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਪ੍ਰਧਾਨ ਬਣਨ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ। ਉਹਨਾਂ ਕਿਹਾ ਕਿ ਸਾਰੇ ਅਕਾਲੀ ਧੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹਿਣ, ਇਹਨਾਂ ਨੂੰ ਪੰਥ ਤੇ ਪੰਜਾਬ ਦੇ ਮੁੱਦਿਆਂ ਤੇ ਖੁੱਲ੍ਹ ਕੇ ਗੱਲਬਾਤ ਕਰਨੀ ਚਾਹੀਦੀ ਹੈ। ਪੰਥ ਦੇ ਵੱਡੇ ਹਿੱਤਾਂ ਲਈ ਅੱਜ ਇਕੱਠੇ ਹੋਣ ਦੀ ਲੋੜ ਹੈ, ਅਲੱਗ ਹੋਣ ਦੀ ਲੋੜ ਨਹੀਂ ਹੈ।
ਵੇਖੋ ਜੀ, ਜਿਹੜੇ ਵੀ ਬਣ ਗਏ ਪ੍ਰਧਾਨ ਉਹਨਾਂ ਨੂੰ ਮੁਬਾਰਕ ਆ। ਬਾਕੀ ਸਿੱਖ ਧਰਮ ਦੇ ਵਿੱਚ ਮੀਰੀ ਪੀਰੀ ਦਾ ਸਿਧਾਂਤ ਆ। ਮੈਂ ਤੇ ਫੇਰ ਜੋ ਅਕਾਲ ਤਖਤ ਸਾਹਿਬ ਦੀ ਭਾਵਨਾ ਵਾ, ਉਦੋਂ ਵੀ ਅੱਜ ਵੀ ਆ ਤੇ ਹਮੇਸ਼ਾ ਰਹਿਣੀ ਆ ਕਿ ਸਾਨੂੰ ਕੌਮ ਦੇ ਵੱਡੇ ਹਿੱਤਾਂ ਦੇ ਲਈ ਇੱਕ ਮੁੱਠ ਹੋ ਕੇ ਚੱਲਣਾ ਚਾਹੀਦਾ। ਕੌਮ ਤੇ ਚੁਤਰਫਾ ਹਮਲੇ ਹੋ ਰਹੇ ਆ। ਅੱਜ ਸਮਾਂ ਇੱਕ ਮੁੱਠ ਹੋਣ ਦਾ ਵਾ, ਵੱਖੋ ਵੱਖਰੇ ਚੁੱਲ੍ਹੇ ਰੱਖਣ ਦਾ ਅੱਜ ਸਮਾਂ ਨਹੀਂ ਹੈਗਾ।
ਅਸੀਂ ਕਹਿ ਸਕਦੇ ਕਿ ਜੋ ਕੁਝ ਵੀ ਵਰਤਾਰਾ ਹੋਇਆ, ਉਹ ਦੋ ਦਸੰਬਰ ਦੇ ਆਦੇਸ਼ ਦੇ ਉਲਟ ਸੀ।
ਇਨ ਬਿਨ ਪਾਲਣਾ ਨਹੀਂ ਹੋਈ। ਜੋ ਵੀ ਹੋਇਆ ਉਹ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਇਨ ਬਿਨ ਪਾਲਣਾ ਨਹੀਂ ਹੋਈ। ਹਰੇਕ ਨੇ ਆਪਣੇ ਨਿੱਜੀ ਸਿਆਸੀ ਮੁਫਾਦ ਵੇਖੇ ਆ, ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨਹੀਂ ਵੇਖੀ ਗਈ।
ਅੱਛਾ ਸਿੰਘ ਸਾਹਿਬ, ਜਿਸ ਤਰ੍ਹਾਂ ਹੁਣ GianiHarpreetSingh ਨੇ ਸ਼ਬਦਾਵਲੀ ਵਰਤੀ ਹੈ, ਕਿਆ ਉਹਦੇ ਤੇ ਇਤਰਾਜ਼ ਹੈ ਅਕਾਲ ਤਖਤ ਸਾਹਿਬ ਨੂੰ?
ਇਤਰਾਜ਼ ਤੇ ਹੈ, ਵੇਖਾਂਗੇ ਆਉਣ ਵਾਲੇ ਸਮੇਂ 'ਚ, ਕਿਉਂਕਿ ਕਿਉਂਕਿ ਦੇਖੋ, ਆਪ ਜਿਹੜੇ ਸਿੰਘ ਸਾਹਿਬ ਰਹੇ ਹੋਣਾ, ਸਾਨੂੰ ਗੁਰੂ ਨੇ ਕੀ ਸਿਖਾਇਆ?
ਤਲਬ ਕੀਤਾ ਜਾਏ ਫਿਰ?
ਮਿੱਠ ਬੋਲੜਾ ਜੀ ਮਿੱਠ ਬੋਲੜਾ, ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀ ਉਹ ਕਦੇ ਨਾ ਬੋਲੇ ਕੌਰਾ, ਕੌਰਾ ਬੋਲ ਨਾ ਜਾਣੈ ਪੂਰਨ ਭਗਵਾਨੈ, ਔਗਣ ਕੋ ਨਾ ਚਿਤਾਰੈ। ਫੇਰ ਸਾਡੇ ਗੁਰੂ ਸਾਹਿਬ ਤੇ ਵੀ ਕਹਿੰਦੇ ਆ, ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੈ ਸਭ ਕਿਛ ਤੇਰਾ ਭਾਣਾ। ਇੱਥੇ ਤੇ ਗੁਰੂ ਸਾਹਿਬ ਇਹ ਵੀ ਕਹਿੰਦੇ ਆ ਕਿ ਜਿਹਨੂੰ ਤੁਸੀਂ ਮੂਰਖ ਵੀ ਕਹਿੰਦੇ ਹੋ, ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਕੀਤਾ, ਅੰਧਲੇ ਤਰੇ ਭਵਨ ਸੂਝਿਆ ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮੈਲ ਕੋਈ ਕੋਟ ਅਗ ਹਰੈ ਨਿਰਮਲ ਭਏ ਚੀਤਾ।
ਕੀ ਕੋਈ ਕਾਰਵਾਈ ਹੋਏਗੀ?
ਮੈਂ ਜਿਹੜੀ ਵੀ ਗੱਲ ਮੈਂ ਹਮੇਸ਼ਾ ਗੁਰਬਾਣੀ ਦੇ ਮੁਹਾਵਰੇ 'ਚ ਕਰਦਾ ਕੀ ਗੁਰਬਾਣੀ ਦੇ ਮੁਹਾਵਰੇ ਦੇ ਵਿੱਚ ਇਦਾਂ ਦੇ ਸ਼ਬਦ ਯੋਗ ਆ, ਇਹ ਪੰਥ ਤੈਅ ਕਰੇ ਤੇ ਪੰਥ ਤੈਅ ਕਰੂਗਾ।
ਨਹੀਂ ਨਹੀਂ ਨਹੀਂ, ਤੁਸੀਂ ਇਹਨਾਂ ਨੂੰ ਤਲਬ ਕਰ ਸਕਦੇ ਹੋ ਜੀ? ਕਰੋਗੇ ਤੁਸੀਂ? ਕਿਉਂਕਿ ਜਵਾਬ ਮੰਗ ਸਕਦਾ ਹੈ ਅਕਾਲ ਤਖਤ ਸਾਹਿਬ, ਜਵਾਬ ਮੰਗ ਸਕਦੇ।
ਦੇਖੋ, ਇਹ ਇਹ ਦੇਖਾਂਗੇ ਆਪਾਂ।
ਸਿੰਘ ਸਾਹਿਬ, ਭਾਸ਼ਾ ਵਿਭਾਗ ਦੇ ਡਾਇਰੈਕਟਰ ਜਿਹੜੇ ਨੇ ਉਹਨਾਂ ਨੂੰ
ਅੱਛਾ ਸਿੰਘ ਸਾਹਿਬ, ਅਕਾਲੀ ਦਲ ਕਿਹਨੂੰ ਮੰਨੇ? ਅਕਾਲੀ ਦਲ ਕਿਹੜਾ ਹੈਗਾ? ਕਿਉਂਕਿ ਦੋ ਦੋ ਅਕਾਲੀ ਦਲ ਵੱਡੇ ਮੈਦਾਨ 'ਚ ਨੇ। ਸਿੰਘ ਸਾਹਿਬ, ਤੁਸੀਂ ਕਿਹਨੂੰ ਅਪੀਲ ਕਰਦੇ ਹੋ ਅਕਾਲੀ ਦਲ ਨੂੰ?
ਜਿਹੜਾ ਵੀ ਅਕਾਲੀ ਦਲ ਪੰਜਾਬ ਦੀ ਜ਼ਮੀਨ ਦੀ ਲੜਾਈ ਲੜੂ, ਜ਼ਮੀਨ ਬਚਾਉਣ ਦੀ, ਸਿੱਖਾਂ ਦੀ ਵੱਖਰੀ ਆਇਡੈਂਟੀਟੀ, ਸਿੱਖ ਮੁੱਦੇ ਤੇ ਸਿੱਖ ਕੌਮ ਦੀ ਰਾਜਸੀ ਪਾਵਰ ਪੰਜਾਬ ਦੇ ਵਿੱਚ ਕਾਇਮ ਰਹਿਣੀ ਚਾਹੀਦੀ ਆ। ਸਾਰੇ ਹੀ ਅਕਾਲੀ ਧੜੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹਿਣ, ਪਰ ਪੰਥ ਪੰਜਾਬ ਦੇ ਮੁੱਦਿਆਂ ਦੇ ਉੱਤੇ ਇਹਨਾਂ ਨੂੰ ਖੁੱਲ੍ਹ ਕੇ ਵਿਚਰਨਾ ਚਾਹੀਦਾ, ਖੁੱਲ੍ਹ ਕੇ ਗੱਲਬਾਤ ਕਰਨੀ ਚਾਹੀਦੀ ਆ। ਬਾਕੀ ਦੇਖੋ, ਮੈਂ ਫੇਰ ਇਹੀ ਅਪੀਲ ਕਰਦਾ ਸਾਰਿਆਂ ਨੂੰ ਕਿ ਪੰਥ ਦੇ ਵੱਡੇ ਹਿੱਤਾਂ ਲਈ ਅੱਜ ਇਕੱਠੇ ਹੋਣ ਦੀ ਲੋੜ ਵਾ।
ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਆਪਣੇ ਹਮ ਰੁਤਬਾ ਰੂਸ ਦੇ ਰਾਸ਼ਟਰਪਤੀ ਪੁਤਿਨ ਦੇ ਨਾਲ ਮੁਲਾਕਾਤ ਹੋਣ ਜਾ ਰਹੀ ਹੈ। ਮੁਲਾਕਾਤ ਅਲਾਸਕਾ 'ਚ ਹੋਵੇਗੀ। ਦੋਵਾਂ ਆਗੂਆਂ ਦਰਮਿਆਨ ਤਕਰੀਬਨ ਸੱਤ ਸਾਲ ਬਾਅਦ ਇਹ ਮੁਲਾਕਾਤ ਹੋ ਰਹੀ ਹੈ। ਜਾਣਕਾਰੀ ਮੁਤਾਬਕ ਇਸ ਮੁਲਾਕਾਤ ਦਾ ਏਜੰਡਾ ਰੂਸ ਯੂਕਰੇਨ ਜੰਗ ਨੂੰ ਰੋਕਣਾ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਰੂਸ ਦੇ ਰਾਸ਼ਟਰਪਤੀ ਪੁਤਿਨ ਦੀ ਪੰਦਰਾਂ ਅਗਸਤ ਨੂੰ ਅਲਾਸਕਾ ਦੇ ਵਿੱਚ ਮੁਲਾਕਾਤ ਹੋਣ ਜਾ ਰਹੀ ਹੈ। ਦੋਵਾਂ ਆਗੂਆਂ ਦੇ ਵਿਚਕਾਰ ਤਕਰੀਬਨ ਸੱਤ ਸਾਲ ਬਾਅਦ ਇਹ ਮੁਲਾਕਾਤ ਹੋ ਰਹੀ ਹੈ ਤੇ ਇਹਦਾ ਏਜੰਡਾ ਰੂਸ ਅਤੇ ਯੂਕਰੇਨ ਦੀ ਜੰਗ ਨੂੰ ਰੋਕਣਾ ਹੈ। ਇਹ ਮੁਲਾਕਾਤ ਅਲਾਸਕਾ ਦੇ ਸਭ ਤੋਂ ਵੱਡੇ ਸ਼ਹਿਰ ਐਂਕੋਰੇਜ ਦੇ ਵਿੱਚ ਬਣੇ ਅਮਰੀਕੀ ਮਿਲਟਰੀ ਬੇਸ ਤੇ ਹੋਵੇਗੀ। ਜਾਣਕਾਰੀ ਮੁਤਾਬਕ ਇਸ ਮੁਲਾਕਾਤ ਦੇ ਦੌਰਾਨ ਟਰੰਪ ਅਤੇ ਪੁਤਿਨ ਦੇ ਇਲਾਵਾ ਸਿਰਫ ਦੋ ਦੋ ਭਾਸ਼ੀਏ ਹੀ ਹੋਣਗੇ। ਇਸ ਤੋਂ ਬਾਅਦ ਦੇ ਵਿੱਚ ਦੋਵਾਂ ਆਗੂਆਂ ਵੱਲੋਂ ਪ੍ਰੈਸ ਕਾਨਫਰੰਸ ਕੀਤੇ ਜਾਣ ਦੀ ਵੀ ਸੰਭਾਵਨਾ ਹੈ। ਇਸ ਮੁਲਾਕਾਤ ਤੋਂ ਪਹਿਲਾਂ ਰੂਸ ਅਤੇ ਯੂਕਰੇਨ ਦੇ ਵਿੱਚ ਵੀ ਤਿੱਖੀ ਬਿਆਨਬਾਜ਼ੀ ਸ਼ੁਰੂ ਹੋ ਗਈ ਹੈ। ਪੁਤਿਨ ਰੂਸੀ ਕਬਜ਼ੇ ਵਾਲੇ ਯੂਕਰੇਨ ਦੇ ਕਰੀਬ ਵੀਹ ਫੀਸਦੀ ਇਲਾਕੇ ਨੂੰ ਰੂਸ ਦੇ ਵਿੱਚ ਸ਼ਾਮਲ ਕਰਨਾ ਚਾਹੁੰਦਾ ਹੈ। ਉੱਥੇ ਜ਼ੈਲੈਂਸਕੀ ਯੂਕਰੇਨ ਦੀ ਇੱਕ ਇੰਚ ਜ਼ਮੀਨ ਵੀ ਦੇਣ ਨੂੰ ਤਿਆਰ ਨਹੀਂ। ਜ਼ਿਕਰਯੋਗ ਹੈ ਕਿ ਇਸ ਮੁਲਾਕਾਤ ਦਾ ਪਲਾਨ ਸੱਤ ਕੁ ਦਿਨ ਪਹਿਲਾਂ ਬਣਾਇਆ ਗਿਆ ਸੀ। ਟਰੰਪ ਨੇ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਰਾਸ਼ਟਰਪਤੀ ਚੋਣਾਂ ਦੇ ਪ੍ਰਚਾਰ ਦੇ ਦੌਰਾਨ ਕਈ ਮੌਕਿਆਂ ਦੇ ਉੱਤੇ ਵਾਅਦਾ ਕੀਤਾ ਸੀ ਕਿ ਉਹ ਰਾਸ਼ਟਰਪਤੀ ਬਣਨ ਤੋਂ ਬਾਅਦ ਚੌਵੀ ਘੰਟਿਆਂ ਦੇ ਵਿੱਚ ਹੀ ਰੂਸ ਅਤੇ ਯੂਕਰੇਨ ਦੀ ਜੰਗ ਨੂੰ ਖਤਮ ਕਰਵਾ ਦੇਣਗੇ। ਤੇ ਹੁਣ ਟਰੰਪ ਨੂੰ ਰਾਸ਼ਟਰਪਤੀ ਬਣੇ ਨੂੰ ਵੀ ਛੇ ਮਹੀਨੇ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਪਰ ਟਰੰਪ ਦਾ ਇਹ ਵਾਅਦਾ ਅਜੇ ਤੱਕ ਪੂਰਾ ਨਹੀਂ ਹੋ ਸਕਿਆ।
ਜ਼ਿਕਰਯੋਗ ਹੈ ਕਿ ਲੰਮੇ ਸਮੇਂ ਤੋਂ ਰੂਸ ਅਤੇ ਯੂਕਰੇਨ ਦੇ ਦਰਮਿਆਨ ਇਹ ਜੰਗ ਚੱਲ ਰਹੀ ਹੈ। ਦੋਵੇਂ ਮੁਲਕ ਝੁਕਣ ਵਾਸਤੇ ਬਿਲਕੁਲ ਵੀ ਤਿਆਰ ਨਹੀਂ। ਕਾਰਨ ਇਹ ਹੈ ਕਿ ਰੂਸ ਨੇ ਯੂਕਰੇਨ ਦੇ ਤਕਰੀਬਨ ਵੀਹ ਫੀਸਦੀ ਹਿੱਸੇ ਯਾਨੀ ਲਗਭਗ ਇੱਕ ਲੱਖ ਚੌਦਾਂ ਹਜ਼ਾਰ ਪੰਜ ਸੌ ਵਰਗ ਕਿਲੋਮੀਟਰ ਦੇ ਉੱਤੇ ਕਬਜ਼ਾ ਕੀਤਾ ਹੋਇਆ ਹੈ। ਰੂਸ ਇਹਨਾਂ ਖੇਤਰਾਂ ਨੂੰ ਆਪਣੀ ਇਤਿਹਾਸਿਕ ਧਰੋਹਰ ਮੰਨਦਾ ਹੈ ਤੇ ਇਹਨੂੰ ਛੱਡਣ ਲਈ ਤਿਆਰ ਨਹੀਂ ਹੈ। ਪੁਤਿਨ ਕਈ ਵਾਰ ਸਾਫ਼ ਕਰ ਚੁੱਕੇ ਨੇ ਕਿ ਜੇਕਰ ਯੂਕਰੇਨ ਸ਼ਾਂਤੀ ਵਾਰਤਾ ਕਰਨਾ ਚਾਹੁੰਦਾ ਹੈ ਤਾਂ ਯੂਕਰੇਨ ਰੂਸ ਦੇ ਕਬਜ਼ਾਏ ਹੋਏ ਖੇਤਰਾਂ ਦੇ ਉੱਤੇ ਆਪਣਾ ਦਾਅਵਾ ਛੱਡ ਦੇਵੇ। ਇਸ ਤੋਂ ਇਲਾਵਾ ਪੁਤਿਨ ਨੇ ਇੱਕ ਹੋਰ ਸ਼ਰਤ ਵੀ ਰੱਖੀ ਹੋਈ ਹੈ ਕਿ ਯੂਕਰੇਨ ਨਾਟੋ ਦੇ ਵਿੱਚ ਸ਼ਾਮਲ ਹੋਣ ਦੀ ਆਪਣੀ ਮਨਸ਼ਾ ਨੂੰ ਵੀ ਛੱਡ ਦੇਵੇ, ਜਦਕਿ ਜ਼ੈਲੈਂਸਕੀ ਯੂਕਰੇਨ ਦੀ ਇੱਕ ਇੰਚ ਜ਼ਮੀਨ ਦੇਣ ਨੂੰ ਵੀ ਤਿਆਰ ਨਹੀਂ ਹੈ। ਉਹਨਾਂ ਦਾ ਮੰਨਣਾ ਹੈ ਕਿ ਜੇਕਰ ਯੂਕਰੇਨ ਪਿੱਛੇ ਹਟਦਾ ਤਾਂ ਇਹਦੇ ਨਾਲ ਦੇਸ਼ ਦੀ ਪ੍ਰਭੂ ਸੱਤਾ ਦੇ ਉੱਤੇ ਅਸਰ ਹੋਵੇਗਾ ਤੇ ਸੁਰੱਖਿਆ ਕਮਜ਼ੋਰ ਹੋਵੇਗੀ। ਇਹਦੇ ਨਾਲ ਹੀ ਰੂਸ ਨੂੰ ਭਵਿੱਖ ਦੇ ਵਿੱਚ ਜ਼ਿਆਦਾ ਹਮਲੇ ਕਰਨ ਦਾ ਮੌਕਾ ਵੀ ਮਿਲ ਸਕਦਾ ਹੈ। ਇਸ ਤੋਂ ਪਹਿਲਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਭਾਰਤ ਅਤੇ ਪਾਕਿਸਤਾਨ ਦੇ ਦਰਮਿਆਨ ਜੰਗਬੰਦੀ ਨੂੰ ਲੈ ਕੇ ਵੀ ਸਿਹਰਾ ਆਪਣੇ ਸਿਰ ਬੰਨ੍ਹ ਚੁੱਕੇ ਨੇ। ਉਹਨਾਂ ਵੱਲੋਂ ਕਈ ਵਾਰ ਦਾਅਵੇ ਕੀਤੇ ਗਏ ਨੇ ਕਿ ਉਹਨਾਂ ਨੇ ਹੀ ਭਾਰਤ ਅਤੇ ਪਾਕਿਸਤਾਨ ਦੇ ਦਰਮਿਆਨ ਜੰਗ ਰੁਕਵਾ ਦਿੱਤੀ ਹੈ, ਨਹੀਂ ਤਾਂ ਨੁਕਸਾਨ ਹੋਣਾ ਸੀ। ਤੇ ਹੁਣ ਰੂਸ ਦੇ ਰਾਸ਼ਟਰਪਤੀ ਦੇ ਨਾਲ ਹੋ ਰਹੀ ਮੁਲਾਕਾਤ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਯਮਨ ਵਿੱਚ ਇੱਕ ਕਤਲ ਕੇਸ ਵਿੱਚ ਮੌਤ ਦੀ ਸਜ਼ਾ ਦਾ ਸਾਹਮਣਾ ਕਰ ਰਹੀ ਭਾਰਤੀ ਨਾਗਰਿਕ ਨਿਮਸ਼ਾ ਪ੍ਰਿਆ ਦੇ ਮਾਮਲੇ ਤੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਇਹ ਮਾਮਲਾ ਇੱਕ ਸੰਵੇਦਨਸ਼ੀਲ ਮਾਮਲਾ ਹੈ। ਭਾਰਤ ਸਰਕਾਰ ਇਸ ਮਾਮਲੇ ਵਿੱਚ ਹਰ ਸੰਭਵ ਮਦਦ ਦੇ ਰਹੀ ਹੈ।
Last time when we had the press conference, I had made you aware of uh, our position and I had informed you, and I would like to again, uh, yet again reiterate that this is a sensitive matter and the Government of India has been extending all possible assistance in this case. As a result of our concerted efforts, you would have, you've seen that uh, the sentencing was, uh, it was deferred, it has been postponed. We continue to closely follow the, the matter and uh, render all possible assistance. We are also in touch with, as I had said last time, we are also in touch with uh, some friendly governments on this particular issue. I would also like to underline this particular point, uh, that this is a sensitive and complex case, and therefore I would urge all to uh, be mindful that media reports based on speculation and misinformation are not helpful at all. Uh, insofar as uh, the reports claiming uh, that you know there has been certain developments, et cetera, uh, such reports are incorrect. Uh, please wait for an update from us. This is a sensitive matter and we urge all sides to stay away from misinformation.
ਅਕਸਰ ਲੋਕਾਂ ਨੂੰ ਟੋਲ ਪਲਾਜ਼ੇ ਤੇ ਭਾਰੀ ਟੈਕਸ ਭਰਨਾ ਪੈਂਦਾ ਹੈ, ਪਰ ਹੁਣ ਆਜ਼ਾਦੀ ਦਿਹਾੜੇ ਤੇ National Highway Authority of India ਵੱਲੋਂ ਵਾਹਨ ਚਾਲਕਾਂ ਨੂੰ ਵੱਡੀ ਰਾਹਤ ਦਿੱਤੀ ਗਈ ਹੈ। ਜਾਣਕਾਰੀ ਦਿੰਦਿਆਂ ਮਲੋਟ ਦੇ ਅਬੁਲ ਖੁਰਾਣਾ ਟੋਲ ਪਲਾਜ਼ੇ ਦੇ ਅਧਿਕਾਰੀਆਂ ਨੇ ਦੱਸਿਆ ਕਿ ਹੁਣ ਵਾਹਨਾਂ ਦਾ ਤਿੰਨ ਹਜ਼ਾਰ ਰੁਪਏ ਦਾ ਸਾਲਾਨਾ ਪਾਸ ਬਣੇਗਾ, ਜਿਸ ਨਾਲ ਵਾਹਨ ਚਾਲਕ ਦੋ ਸੌ ਵਾਰ ਟੋਲ ਪਲਾਜ਼ਾ ਕ੍ਰਾਸ ਕਰ ਸਕਣਗੇ। ਇਹ ਪਾਸ ਕਮਰਸ਼ੀਅਲ ਵਾਹਨਾਂ ਤੇ ਲਾਗੂ ਨਹੀਂ ਹੋਵੇਗਾ।
ਜੀ, ਹੁਣ ਜਿਹੜੀ ਅ, ਫਿਲਹਾਲ ਸਕੀਮ ਆ ਰਹੀ ਆ ਅ, ਪੰਦਰਾਂ ਅਗਸਤ ਤੋਂ ਜੋ ਸਟਾਰਟ ਹੋ ਰਹੀ ਹੈ, ਉਹ ਹੈਗਾ ਐਨੂਅਲ ਪਾਸ ਦਾ। ਐਨੂਅਲ ਪਾਸ ਯਾਨੀ ਤਿੰਨ ਹਜ਼ਾਰ 'ਚ ਆਪਾਂ ਇੱਕ ਸਾਲ ਵਾਰਸ਼ਿਕ ਪਾਸ ਬਣਦਾ ਹੈ, ਪਰ ਵਾਰਸ਼ਿਕ ਪਾਸ 'ਚ ਆਪਾਂ ਨੂੰ ਤਿੰਨ ਹਜ਼ਾਰ 'ਚ ਦੋ ਸੌ ਟ੍ਰਿਪ ਮਿਲ ਰਹੀ ਹੈ। ਦੋ ਸੌ ਟ੍ਰਿਪ ਯਾਨੀ ਇੱਕ ਟ੍ਰਿਪ ਹੁੰਦੀ ਹੈ ਟੋਲ, ਇੱਕ ਵਾਰੀ ਟੋਲ ਕ੍ਰੋਸਿੰਗ ਕਰਨੀ। ਤੇ ਇਹਦੇ 'ਚ ਇਹ ਫਾਇਦਾ ਹੋ ਰਿਹਾ ਕਿ ਜਿਵੇਂ ਆਪਣੇ ਅਬੁਲ ਖੁਰਾਣਾ ਟੋਲ ਪਲਾਜ਼ੇ ਤੇ ਪੈਂਤੀ ਰੁਪਏ ਦਾ ਫਾਸਟੈਗ ਕੱਟਦਾ ਇੱਕ ਸਾਈਡ ਦਾ, ਕਾਰ ਦਾ ਹੋ ਗਿਆ, ਤੇ ਉਹਦੇ 'ਚ ਇਹ ਬੈਨੀਫਿਟ ਹੈ ਵੀ ਆਪਾਂ ਨੂੰ ਪੈਂਤੀ ਦੀ ਥਾਂ ਪੰਦਰਾਂ ਰੁਪਏ ਟੋਲ ਕੱਟਣਾ ਪੈ ਦੇਣਾ ਪਊਗਾ। ਤੇ ਇਹ ਓਨਲੀ ਫੋਰ ਜਿਵੇਂ ਕਾਰ ਹੋ ਗਈ, ਜੀਪ ਹੋ ਗਈ, ਇਹਦੇ 'ਚ ਹੀ ਐਨੂਅਲ ਪਾਸ ਮਤਲਬ ਅਲਾਊ ਹੈਗਾ। ਜਿਹੜੇ ਜਿਵੇਂ ਮੰਨ ਕੇ ਚੱਲੋ ਐਲ ਸੀ ਵੀ ਹੋ ਗਈ, ਕਮਰਸ਼ੀਅਲ ਗੱਡੀਆਂ ਹੋ ਗਈ, ਉਹਦੇ 'ਚ ਇਹ ਅਲਾਊ ਹੈ ਨਹੀਂ। ਹਾਂਜੀ।
ਤਾਂ ਉਹਦੇ ਵਿੱਚ ਕੀ ਕੀ ਹੋਰ ਲੋਕਾਂ ਨੂੰ ਸੁਵਿਧਾ ਮਿਲਦੀ ਹੈ? ਕਿਸ ਤਰ੍ਹਾਂ ਲੱਗਦਾ ਹੈ, ਕਈ ਵਾਰ ਟਾਈਮ ਤੋਂ ਜ਼ਿਆਦਾ ਟੋਲ ਪਲਾਜ਼ਾ 'ਤੇ ਖੜ੍ਹਨਾ ਪੈ ਜਾਂਦਾ ਹੈ, ਉਸ ਤੋਂ ਉਸ ਦੇ ਨਾਲ ਕਈ ਵਾਰ ਟੋਲ ਫ੍ਰੀ ਕਰਨੇ ਪੈ ਜਾਂਦੇ ਹੈ, ਕੀ ਉਹਦੇ ਵਿੱਚ ਵੀ ਕੋਈ ਗਾਈਡਲਾਈਨ ਇੱਦਾਂ ਦੀ ਹੋਰ ਹੈ?
ਨਹੀਂ ਜੀ, ਇਹਦੇ 'ਚ ਇੱਦਾਂ ਹੀ ਹੈ ਜੀ, ਆਪਣੇ ਜਿਵੇਂ ਤਿੰਨ ਹਜ਼ਾਰ ਦਾ ਪਾਸ ਬਣਵਾ ਲਿਆ ਤੇ ਜਿਵੇਂ ਕਈ ਵਾਰੀ ਹੁੰਦਾ ਕਿ ਪਰਚੀ ਕਟਾਉਣੀ ਪੈਂਦੀ ਅਗਰ ਪਾਸ ਬੈਲੈਂਸ ਨਹੀਂ ਹੁੰਦਾ, ਤੇ ਇਹ ਇੱਕ ਇੱਦਾਂ ਦੀ ਸਕੀਮ ਹੈ, ਜਿਵੇਂ ਆਪਣੇ ਇਹ ਚੀਜ਼ ਪਲੇ ਸਟੋਰ ਆ ਮੋਬਾਈਲ 'ਚ ਹੁੰਦਾ ਹੀ ਹੈ, ਜਿਹਦੇ 'ਚ ਰਾਜਮਾਰਗ ਐਪ ਡਾਊਨਲੋਡ ਕਰਕੇ ਉਹਦੇ 'ਚ ਆਪਾਂ ਨੂੰ ਇੱਕ ਸਰਚਿੰਗ ਆਉਂਦਾ ਗੱਡੀ ਵਾਹੀਕਲ ਨੰਬਰ, ਵਾਹੀਕਲ ਨੰਬਰ ਪੰਜੀਕਰਨ ਕਰਵਾ ਕੇ ਉਹਦੇ 'ਚ ਤਿੰਨ ਹਜ਼ਾਰ ਦਾ ਪਾਸ ਅਪਲਾਈ ਕਰੋ। ਫਿਰ ਆਪਾਂ ਜਿਹੜੀ ਵੀ ਲਾਈਨ ਤੋਂ ਜਾਵਾਂਗੇ, ਆਪਣਾ ਉੱਦਾਂ ਪੰਦਰਾਂ ਰੁਪਏ ਦਾ ਇੱਕ ਹੀ ਟ੍ਰਿਪ 'ਚ ਫਾਸਟੈਗ ਕੱਟਿਆ ਜਾਊਗਾ। ਇੱਦਾਂ ਨਹੀਂ ਹੁੰਦਾ ਵੀ ਹਾਂ ਆਪਾਂ ਨੂੰ ਬੈਲੈਂਸ ਨਹੀਂ ਹੈ ਤਾਂ ਲਾਈਨ 'ਚ ਲੱਗਣਾ ਪਊਗਾ ਜਾਂ ਮਤਲਬ ਸਲਿੱਪ ਕਟਾਉਣੀ ਪਊਗੀ, ਉਹ ਹੈ ਨਹੀਂ। ਇਹਦੇ 'ਚ ਟਾਈਮ ਵੀ ਬਚਤ ਹੁੰਦੀ ਹੈ, ਬਟ ਪੈਸੇ ਦੀ ਵੀ ਬਚਤ ਹੋ ਰਹੀ ਹੈ। ਹਾਂਜੀ, ਆਮ ਲੋਕਾਂ ਨੂੰ ਇਹੀ ਅਪੀਲ ਹੈ ਕਿ ਇਹਦਾ ਵੱਧ ਤੋਂ ਵੱਧ ਫਾਇਦਾ ਉਠਾਓ ਤੇ ਵਧੀਆ ਰਾਜਮਾਰਗ ਐਪ ਡਾਊਨਲੋਡ ਕਰੋ ਤੇ ਉਹਦੇ ਤੋਂ ਆਪਣਾ ਫਾਸਟ ਜਿਹੜਾ ਐਨੂਅਲ ਪਾਸ ਹੈ ਉਹ ਅਪਲਾਈ ਕਰੋ।
ਆਮ ਲੋਕਾਂ ਨੂੰ ਕੀ ਅਪੀਲ ਕਰੋਗੇ?
ਮੌਨਸੂਨ ਨੇ ਇੱਕ ਵਾਰ ਫਿਰ ਆਪਣਾ ਰੰਗ ਦਿਖਾਇਆ। ਹਿਮਾਚਲ ਪ੍ਰਦੇਸ਼ 'ਚ ਬੱਦਲ ਫਟਣ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਕੁੱਲੂ ਤੇ ਸ਼ਿਮਲਾ 'ਚ ਬੱਦਲ ਫਟਣ ਨਾਲ ਭਾਰੀ ਨੁਕਸਾਨ ਹੋਇਆ। ਮੌਸਮ ਵਿਭਾਗ ਵੱਲੋਂ ਦੇਸ਼ ਦੇ ਕਈ ਹਿੱਸਿਆਂ ਲਈ ਔਰੰਜ ਅਲਰਟ ਜਾਰੀ ਕੀਤਾ ਗਿਆ ਤੇ ਨਾਲ ਹੀ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਮੀਂਹ ਦੀ ਪੇਸ਼ੀਨਗੋਈ ਵੀ ਕੀਤੀ ਗਈ ਹੈ। ਜਾਣ ਤੋਂ ਪਹਿਲਾਂ ਇੱਕ ਨਜ਼ਰ ਹੁਣ ਤੱਕ ਦੀਆਂ ਮੁੱਖ ਸੁਰਖੀਆਂ ਤੇ। ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਯਾਨੀ ਧਰਮਿੰਦਰ ਸੰਧੂ ਨੂੰ ਦਿਓ ਆਗਿਆ, ਧੰਨਵਾਦ। ਦੇਸ਼ ਭਰ ਦੇ ਵਿੱਚ ਇੱਕ ਵਾਰ ਫਿਰ ਮੌਸਮ ਦਾ ਮਿਜਾਜ਼ ਬਦਲਿਆ ਹੈ। ਵੱਖ-ਵੱਖ ਥਾਵਾਂ ਦੇ ਉੱਤੇ ਬਾਰਿਸ਼ ਹੋ ਰਹੀ ਹੈ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਬੱਦਲ ਫਟਣ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਦੋ ਦਿਨਾਂ ਦੇ ਦੌਰਾਨ ਚਾਰ ਵੱਖ-ਵੱਖ ਥਾਵਾਂ ਦੇ ਉੱਤੇ ਬੱਦਲ ਫਟੇ ਨੇ। ਕੁੱਲੂ ਦੇ ਸ਼੍ਰੀਖੰਡ ਪਹਾੜੀ, ਤੀਰਥਨ ਘਾਟੀ ਅਤੇ ਸ਼ਿਮਲਾ ਦੇ ਨਾਟੀ ਦੇ ਵਿੱਚ ਬੱਦਲ ਫਟਣ ਦੇ ਨਾਲ ਭਾਰੀ ਨੁਕਸਾਨ ਹੋਇਆ ਹੈ। ਇਸ ਦੌਰਾਨ ਵੀਹ ਤੋਂ ਜ਼ਿਆਦਾ ਗੱਡੀਆਂ ਮਲਬੇ ਦੇ ਹੇਠ ਦੱਬੀਆਂ ਗਈਆਂ ਨੇ। ਸ਼ਿਮਲਾ ਦੇ ਕੋਟਖਾਈ ਇਲਾਕੇ ਦੇ ਵਿੱਚ ਵੀ ਬੱਦਲ ਫਟਣ ਦੇ ਨਾਲ ਅਚਾਨਕ ਮਲਬਾ ਨਾਲੇ ਦੇ ਵਿੱਚ ਆ ਗਿਆ। ਇਸ ਦੌਰਾਨ ਅੱਧੀ ਦਰਜਨ ਤੋਂ ਜ਼ਿਆਦਾ ਗੱਡੀਆਂ ਦਾ ਨੁਕਸਾਨ ਹੋਇਆ ਹੈ ਤੇ ਅੱਧਾ ਪੈਟਰੋਲ ਪੰਪ ਵੀ ਦੱਬਿਆ ਗਿਆ। ਫਿਲਹਾਲ ਹਿਮਾਚਲ ਪ੍ਰਦੇਸ਼ ਦੇ ਵਿੱਚ ਦੋ ਨੈਸ਼ਨਲ ਹਾਈਵੇ ਸਮੇਤ ਤਿੰਨ ਸੌ ਪਚਾਨਵੇਂ ਸੜਕਾਂ ਬੰਦ ਨੇ। ਉੱਤਰ ਪ੍ਰਦੇਸ਼ ਦੇ ਵਿੱਚ ਵੀ ਕਈ ਦਿਨਾਂ ਤੋਂ ਹੋ ਰਹੀ ਬਰਸਾਤ ਤੋਂ ਬਾਅਦ ਵੀਹ ਤੋਂ ਜ਼ਿਆਦਾ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਨੇ। ਮੌਸਮ ਵਿਭਾਗ ਨੇ ਮੱਧ ਪ੍ਰਦੇਸ਼, ਰਾਜਸਥਾਨ, ਮਹਾਰਾਸ਼ਟਰ ਤੇ ਤੇਲੰਗਾਨਾ ਦੇ ਲਈ ਬਾਰਿਸ਼ ਦਾ ਔਰੰਜ ਅਲਰਟ ਜਾਰੀ ਕੀਤਾ ਹੈ। ਉੱਥੇ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਦਿੱਲੀ, ਬਿਹਾਰ ਸਮੇਤ ਚੌਵੀ ਸੂਬਿਆਂ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਪੰਜਾਬ ਦੇ ਵਿੱਚ ਵੀ ਯੈਲੋ ਅਲਰਟ ਜਾਰੀ ਹੋ ਚੁੱਕਿਆ ਹੈ। ਪਠਾਨਕੋਟ, ਹੁਸ਼ਿਆਰਪੁਰ ਅਤੇ ਰੂਪਨਗਰ ਦੇ ਵਿੱਚ ਭਾਰੀ ਬਾਰਿਸ਼ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਬੀਤੇ ਦਿਨ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਹੋਈ ਬਰਸਾਤ ਤੋਂ ਬਾਅਦ ਤਾਪਮਾਨ ਦੇ ਵਿੱਚ ਵੀ ਗਿਰਾਵਟ ਦਰਜ ਕੀਤੀ ਗਈ ਹੈ। ਹੁਸ਼ਿਆਰਪੁਰ ਦੇ ਵਿੱਚ ਹਿਮਾਚਲ ਪ੍ਰਦੇਸ਼ ਵੱਲੋਂ ਆਉਣ ਵਾਲੀਆਂ ਨਦੀਆਂ ਨਾਲੇ ਉਫਾਨ ਦੇ ਉੱਤੇ ਨੇ। ਹੁਸ਼ਿਆਰਪੁਰ ਦਾ ਭੰਗੀ ਚੋ ਓਵਰਫਲੋ ਹੋ ਕੇ ਵਹਿੰਦਾ ਹੋਇਆ ਨਜ਼ਰ ਆ ਰਿਹਾ ਹੈ। ਬੀਤੇ ਦਿਨ ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ ਚੌਦਾਂ ਐਮ ਐਮ, ਲੁਧਿਆਣਾ ਦੇ ਵਿੱਚ ਅਠਾਰਾਂ ਐਮ ਐਮ ਅਤੇ ਪਟਿਆਲਾ ਦੇ ਵਿੱਚ ਇੱਕ ਐਮ ਐਮ ਬਰਸਾਤ ਦਰਜ ਕੀਤੀ ਗਈ ਹੈ। ਉੱਥੇ ਹੀ ਹੁਸ਼ਿਆਰਪੁਰ ਦੇ ਵਿੱਚ ਬਾਹਠ ਐਮ ਐਮ ਬਰਸਾਤ ਦਰਜ ਹੋਈ ਹੈ। ਇਸ ਬਰਸਾਤ ਦੇ ਨਾਲ ਸੂਬੇ ਦੇ ਵੱਧ ਤੋਂ ਵੱਧ ਤਾਪਮਾਨ ਦੇ ਵਿੱਚ ਤਿੰਨ ਦਸ਼ਮਲਵ ਤਿੰਨ ਡਿਗਰੀ ਦੀ ਗਿਰਾਵਟ ਦੇਖਣ ਨੂੰ ਮਿਲੀ ਹੈ। ਹਰਿਆਣਾ ਦੇ ਵਿੱਚ ਵੀ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤੇ ਗਏ ਨੇ। ਮੌਸਮ ਵਿਭਾਗ ਨੇ ਪੰਚਕੁਲਾ, ਅੰਬਾਲਾ, ਯਮੁਨਾਨਗਰ, ਭਿਵਾਨੀ, ਚਰਖੀ ਦਾਦਰੀ, ਮਹਿੰਦਰਗੜ੍ਹ ਅਤੇ ਰੇਵਾੜੀ ਲਈ ਯੈਲੋ ਅਲਰਟ ਜਾਰੀ ਕੀਤਾ ਹੈ। ਮੌਸਮ ਵਿਭਾਗ ਵੱਲੋਂ ਹਰਿਆਣਾ ਦੇ ਵਿੱਚ ਇਸ ਸੀਜ਼ਨ ਦੇ ਦੌਰਾਨ ਆਮ ਨਾਲੋਂ ਵੱਧ ਬਰਸਾਤ ਦਰਜ ਕੀਤੀ ਗਈ ਹੈ। ਯਮੁਨਾਨਗਰ ਦੇ ਵਿੱਚ ਸਭ ਤੋਂ ਵੱਧ ਸੱਤ ਸੌ ਐਮ ਐਮ ਬਾਰਿਸ਼ ਦਰਜ ਕੀਤੀ ਗਈ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਭਰ ਦੇ ਵਿੱਚ ਮੌਨਸੂਨ ਕਿੰਨਾ ਐਕਟਿਵ ਰਹਿੰਦਾ ਹੈ।